ਨੂੰ ਬਵਾਸੀਰ ਹੋ ਜਾਂਦੀ ਆ, ਉਹਦਾ ਕੋਈ ਹੱਲ ਹੋਵੇ ਤੁਹਾਡੇ ਕੋਲ?
ਹਾਂ, ਬਵਾਸੀਰ ਜੀ, ਬਵਾਸੀਰ ਮੈਂ ਪਹਿਲਾਂ ਹਸਪਤਾਲ ਦੇ ਵਿੱਚ ਘੱਟੋ ਘੱਟ 10 ਸਾਲ ਬਵਾਸੀਰ ਦਾ ਇਲਾਜ ਕੀਤਾ। ਵੀ ਬਵਾਸੀਰ ਦੀ ਦਵਾਈ ਨਾ ਲਓ, ਬਵਾਸੀਰ ਠੰਡੀ ਚੀਜ਼ ਖਾਓ,
ਹਾਂਜੀ।
ਠੀਕ ਹੈ ਡਾਕਟਰ ਸਾਹਿਬ।
ਠੰਡੀ ਚੀਜ਼ ਨਾਲ ਇਹ ਬਵਾਸੀਰ ਸੈੱਟ ਹੋ ਜੂ। ਤੇ ਜੇ ਤਾਂ ਵੀ ਨਹੀਂ ਬਵਾਸੀਰ ਸੈੱਟ ਹੁੰਦਾ, ਗਧਾ ਜਿਹੜਾ ਗਧਾ, ਗਧੇ ਦੇ ਲੇਡੇ ਆ ਡਾਕਟਰ ਸਾਹਿਬ, ਗਧੇ ਦੇ ਲੇਡੇ ਉਹ ਦੁੱਧ ਦੇ ਵਿੱਚ ਪਾਓ, ਦੁੱਧ ਦੇ ਵਿੱਚ ਪਾ ਕੇ ਚਮਚਾ ਮਾਰੀਆਂ ਚਮਚਾ ਮਾਰੀਆਂ ਡਾਕਟਰ ਸਾਹਿਬ, ਸੁਬਾਹ ਸ਼ਾਮ ਇੱਕ ਕੱਪ ਪੀਣਾ, ਜਿਹੜਾ ਬਵਾਸੀਰ ਆ ਤੁਹਾਡਾ ਡਾਕਟਰ ਸਾਹਿਬ 24 ਘੰਟਿਆਂ ਦੇ ਅੰਦਰ ਅੰਦਰ ਬੰਦ ਹੋ ਜਾਊਗਾ। ਹਾਂਜੀ
ਠੀਕ ਹੈ ਡਾਕਟਰ ਸਾਹਿਬ, ਅਗਲਾ ਸਵਾਲ ਆਪਣਾ ਹੈ ਜੀ, ਕਿਸਾਨ ਭਰਾ ਕਹਿ ਦਿੰਦੇ ਵੀ ਮੱਝ ਡੰਗ ਭੰਨ ਗਈ, ਇਹਦਾ ਕੀ ਹੱਲ ਹੈ ਜੀ?
ਹਾਂਜੀ ਹਾਂਜੀ, ਮੱਝ ਠੀਕ ਹੈ, ਜਿਵੇਂ ਮੱਝ ਦੁੱਧ ਨਹੀਂ ਦਿੰਦੀ।
ਹਾਂਜੀ, ਇੱਕ ਡੰਗ ਜਿਵੇਂ ਨਾ ਮਿਲੇ।
ਹਾਂਜੀ, ਦੇਖੋ ਜਿਹੜੇ ਆਪਣੇ ਕਿਸਾਨ ਭਰਾ ਪਿੰਡਾਂ ਦੇ ਵਿੱਚ, ਉਹਨਾਂ ਨੂੰ ਜਿਹੜੀ ਬਚਤ ਹੋਣੀ ਹੈ ਦੁੱਧ ਪਾ ਕੇ ਹੋਣੀ ਹੈ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਜੇ ਮੱਝ ਕਿਸੇ ਦੀ ਨਹੀਂ ਮਿਲਦੀ, ਉਹਨੂੰ ਨਾ ਤਾਂ ਆਪਾਂ ਦਵਾਈ ਦੇਣੀ ਨਾ ਟੀਕਾ ਲਾਉਣਾ ਡਾਕਟਰ ਸਾਹਿਬ, ਟੰਬਾ ਲੈ ਕੇ, ਟੰਬਾ ਡਾਕਟਰ ਸਾਹਿਬ ਦੋਵੇਂ ਹੱਥਾਂ ਨਾਲ ਮੱਝ ਦੇ ਆਪਾਂ ਧੈਣ ਦੀ ਲਾਨਾ ਇਹ ਮਾਰਨਾ ਡਾਕਟਰ ਸਾਹਿਬ। ਤੇ ਮੱਝ ਦੇ ਜਿਹੜਾ ਥਣ ਆ ਡਾਕਟਰ ਸਾਹਿਬ, ਉਹ ਬਸ ਜੋ ਟੰਬਾ ਉਹਦੇ ਮਾਰਿਆ, 2-3 ਮਿੰਟ ਦੇ ਅੰਦਰ ਅੰਦਰ ਡਾਕਟਰ ਸਾਹਿਬ ਦੁੱਧ ਲਾ ਲੂ ਮੱਝ।
ਠੀਕ ਹੈ ਡਾਕਟਰ ਸਾਹਿਬ।
ਇਹ ਦੇਸੀ ਇਲਾਜ ਆ ਡਾਕਟਰ ਸਾਹਿਬ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਗੇ ਆਪਣਾ ਸਵਾਲ ਹੈ ਜੀ, ਜਿਵੇਂ ਹੁਣ ਅੱਜ ਕੱਲ੍ਹ ਦੇ ਜਵਾਕ ਵਿਆਹ ਵਿਆਹ ਕਰਦੇ ਰਹਿੰਦੇ ਆ ਜੀ, ਵੀ ਇਹਦਾ ਹੱਲ ਪੁੱਛਣਾ ਵੀ ਹਨਾ ਵੀ ਵਿਆਹ ਕਰਾਉਣ 'ਚ ਫਾਇਦਾ ਜਾਂ ਛੜੇ ਰਹਿਣ 'ਚ ਫਾਇਦਾ?
ਹਾਂਜੀ ਹਾਂਜੀ ਹਾਂਜੀ, ਦੱਸ ਦਿੰਦੇ ਆ ਬਈ। ਪਹਿਲੀ ਗੱਲ ਤਾਂ ਵਿਆਹ ਅੱਜ ਕੱਲ੍ਹ ਊਂ ਹੀ ਨਹੀਂ ਹੋ ਰਹੀ, ਮੰਡੀਰ ਭੈਣ ਚੋਦ ਊਂ ਹੀ ਤੁਰੀ ਫਿਰਦੀ ਆ, ਮਹੰਤਾਂ ਵਾਂਗੂ ਮੰਡੀਰ ਤੁਰੀ ਫਿਰਦੀ ਆ ਡਾਕਟਰ ਸਾਹਿਬ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਿਆਹ ਜਿਹੜਾ ਤੁਸੀਂ ਵਿਆਹ ਜੇ ਤੁਸੀਂ ਕਰਾਓਗੇ, ਸਾਲ 2 ਸਾਲ ਤੁਹਾਨੂੰ ਐਂ ਲੱਗੂ ਬਈ ਨਜ਼ਾਰੇ ਆ ਡਾਕਟਰ ਸਾਹਿਬ, ਵਿਆਹ ਵਰਗੀ ਰੀਸ ਨਹੀਂ। ਪਰ ਇੱਕ ਇਹ ਤੋਂ ਪਰੇ ਦੁਨੀਆ ਪਈ ਆ ਛੜਿਆਂ ਦੀ, ਤੁਸੀਂ ਉਹ ਡਾਕਟਰ ਸਾਹਿਬ ਆਨੰਦ ਦੀ ਆ, ਕਿੱਥੇ ਮਰਜ਼ੀ ਤੁਰੇ ਫਿਰੋ, ਕਿਹਦੇ ਕੋਲੇ ਮਰਜ਼ੀ ਤੁਰੇ ਫਿਰੋ, ਉਹ ਪੂਰੀ ਆਨੰਦ ਦੀ ਜ਼ਿੰਦਗੀ ਆ ਜੀ ਛੜੇ ਰਹਿਣਾ।
ਹਾਂਜੀ ਹਾਂਜੀ। ਹਾਂਜੀ।
ਵਿਆਹ ਕਰਾ ਕੇ ਬੰਦੇ ਦੇ ਨਿਆਣੇ ਹੋ ਜਾਂਦੇ ਆ, ਜਵਾਕ ਹੋ ਜਾਂਦੇ ਆ, ਲਗਾਉਣ ਸਾਂਭਣੀ ਪੈਂਦੀ ਆ, ਦੁਖੀ ਆ ਜੀਵਨ, ਕਲੇਸ਼। ਛੜੇ ਰਹੋ ਡਾਕਟਰ ਸਾਹਿਬ ਫੁੱਲ ਵਾਂਗੂ, ਕਿੱਧਰ ਮਰਜ਼ੀ ਜਾਓ ਡਾਕਟਰ ਸਾਹਿਬ,
ਅੱਛਾ ਜੀ।
ਠੀਕ ਹੈ
ਧਰਤੀ ਵੀ ਉਹਦਾ ਸਾਥ ਦਿੰਦੀ ਛੜੇ ਬੰਦੇ ਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਅਗਲਾ ਸਵਾਲ ਆਪਣਾ ਇਹ ਹੈ ਜੀ, ਮੁੰਡੇ
ਡਾਕਟਰ ਸਾਹਿਬ ਲਾਈਵ ਤੇ ਬੰਦਾ ਜੁੜਿਆ ਵਾ ਕਿ ਨਹੀਂ ਜੁੜਿਆ ਡਾਕਟਰ ਸਾਹਿਬ? YouTube ਤੇ ਲਾਈਵ ਚਲਾ ਲਓ ਡਾਕਟਰ ਸਾਹਿਬ, ਫਿਰ ਜਿੱਥੋਂ ਕੋਈ ਪੈਸੇ ਪੂਸੇ ਬਣ ਜਾਣ ਆਪਾਂ ਨੂੰ, YouTube ਤੇ ਚਲਾ ਲਓ। ਹਾਂਜੀ ਹਾਂਜੀ ਹਾਂਜੀ
ਅਗਲਾ ਸਵਾਲ ਇਹ ਹੈ ਜੀ ਆਪਣਾ, ਜੇ ਮੁੰਡੇ ਕੁੜੀਆਂ ਪਿਆਰ ਕਰ ਲੈਂਦੇ ਆ, ਉਹਨਾਂ ਨੂੰ ਮਿਲਣਾ ਬਹੁਤ ਔਖਾ ਰਿਹਾ ਅੱਜ ਕੱਲ੍ਹ ਜੀ।
ਹਾਂਜੀ ਹਾਂਜੀ ਹਾਂਜੀ। ਬਈ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਬਈ ਪੁਲ ਪੁਲ ਸੜਕਾਂ ਛੁੜਕਾਂ ਕੋਈ ਹੋਰ ਕੋਈ ਵੀ ਕੰਮ ਨਾ ਕਰੋ। ਜਿਹੜੇ ਮੁੰਡੇ ਕੁੜੀਆਂ ਇਹਨਾਂ ਨੇ ਹੁਣ ਪਿਆਰ ਤਾਂ ਕਰ ਲਿਆ, ਅੱਜ ਦਾ ਯੁੱਗ ਪਿਆਰ ਦਾ, ਇਹਨਾਂ ਨੂੰ ਮਿਲਣਾ ਬਹੁਤ ਔਖਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਬਈ ਕਿਸੇ ਪਾਸੇ ਹੋਟਲ ਜਾਂ ਕੋਈ ਕੈਫੇ ਪਾ ਦੇਣਾ ਜਿਨ੍ਹਾਂ ਦੀ ਫੀਸ ਥੋੜ੍ਹੀ ਹੋਵੇ, ਕਿਉਂਕਿ ਮੁੰਡਿਆਂ ਕੋਲੇ ਪੈਸੇ ਨਹੀਂ ਹੁੰਦੇ, ਵੀ ਇਹ ਇਹਨਾਂ ਨੂੰ ਡਰ ਨਾ ਹੋਵੇ, ਵੀ ਇਹ ਆਪਦੀ ਸਹਿਮਤੀ ਨਾਲ ਮਿਲ ਸਕਣ।
ਹਾਂਜੀ ਹਾਂਜੀ।
ਵੀ ਸਰਕਾਰ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਵੇ ਵੱਧ ਤੋਂ ਵੱਧ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਅੱਗੇ ਆਪਣਾ ਸਵਾਲ ਹੈ ਜੀ, ਜਿਵੇਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਭਾਜੜਾ ਪਈਆਂ ਵੀ ਬਾਹਰ ਜਾਣਾ, ਕੈਨੇਡਾ ਜਾਣਾ, ਵੀ ਅੱਜ ਕੱਲ੍ਹ ਕੈਨੇਡਾ 'ਚ ਕੋਈ ਕੰਮ ਨਹੀਂ ਮਿਲਦਾ, ਉਹਦਾ ਕੋਈ ਹੱਲ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ। ਜਿਵੇਂ ਭਾਵੇਂ ਅਮਰੀਕਾ ਸਟੇਟ ਆ, ਭਾਵੇਂ ਆਸਟ੍ਰੇਲੀਆ ਸਟੇਟ ਆ, ਭਾਵੇਂ ਕੈਨੇਡਾ ਦੇ ਵਿੱਚ ਕੋਈ ਕੰਟਰੀ ਆ ਡਾਕਟਰ ਸਾਹਿਬ, ਉਹਨਾਂ ਨੂੰ ਮੁੰਡੇ ਕੁੜੀਆਂ ਨੂੰ ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੂੰ ਅਸੀਂ ਕੰਮ ਦੇ ਰਹੇ ਹਾਂ। ਸਾਡੇ ਨੰਬਰ ਤੇ ਕਨੈਕਟ ਕਰ ਲਓ। ਸਾਡੇ ਕੋਲੇ ਟੱਟੀ ਚੱਕਣ ਦਾ ਕੰਮ ਆ ਡਾਕਟਰ ਸਾਹਿਬ, ਡੈੱਗ ਸਾਫ਼ ਕਰਨ ਦਾ ਕੰਮ ਆ, ਸਾਡੇ ਕੋਲੇ ਇਹੋ ਜਿਹੇ ਬਹੁਤ ਕੰਮ ਆ ਡਾਕਟਰ ਸਾਹਿਬ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਸਾਡੇ ਕੋਲੇ ਡੈੱਗ ਸਾਫ਼ ਕਰਨਾ, ਟੱਟੀਆਂ ਚੱਕਣ ਦਾ ਕੰਮ ਸਾਡੇ ਕੋਲੇ ਬਹੁਤ ਆ। ਜਿਨ੍ਹਾਂ ਨੂੰ ਲੋੜ ਆ ਸਾਡੇ ਨਾਲ ਕਨੈਕਟ ਕਰ ਲਓ ਡਾਕਟਰ ਸਾਹਿਬ। ਸਾਡਾ ਪ੍ਰੋਫੈਸਰ ਸਾਹਿਬ ਚੈਨਲ ਆ ਡਾਕਟਰ ਸਾਹਿਬ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਹੈ ਜੀ, ਜਿਵੇਂ ਅੱਜ ਕੱਲ੍ਹ ਦੀ ਮੰਡੀਰ ਜੀ ਮੁੱਛਾਂ ਖੜੀਆਂ ਕਰਕੇ ਫਿਰਦੀ ਰਹਿੰਦੀ ਹੈ ਜੀ, ਇਹਦਾ ਕੋਈ ਹੱਲ ਜੀ?
ਹਾਂਜੀ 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 ਹਾਂਜੀ। ਮੁੱਛਾਂ ਦੇਖੋ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਮੁੱਛਾਂ ਬਹੁਤ ਹਨਾ ਬਈ ਰੁਝਾਨ ਆ ਬਈ ਜੱਟ ਦੀ ਮੁੱਛ ਖੜੀ ਆ। ਮੁੱਛਾਂ ਡਾਕਟਰ ਸਾਹਿਬ ਦੋ ਬੰਦਿਆਂ ਦੀਆਂ ਖੜੀਆਂ ਹੁੰਦੀਆਂ, ਇੱਕ ਤਾਂ ਬਈ ਜਿਹੜਾ ਬੰਦਾ ਸਰਦਾਰ ਆ ਸਾਰਾ ਕੁਛ ਉਹਦੀ ਡਾਕਟਰ ਸਾਹਿਬ ਮੁੱਛ ਖੜੀ ਸੋਹਣੀ ਲੱਗਦੀ ਆ।
ਹਾਂਜੀ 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 ਹਾਂਜੀ।
ਇੱਕ ਡਾਕਟਰ ਸਾਹਿਬ ਜਿਹਦੀ ਬਾਣ ਬੂਣ ਵੇਚਿਆ ਹੋਵੇ ਭੈਣ ਚੋ ਨੰਗ ਮਲੰਗ, ਉਹਦੀ ਵੀ ਮੁੱਛ ਡਾਕਟਰ ਸਾਹਿਬ ਖੜੀ ਹੁੰਦੀ ਆ। ਜਿਹਦੇ ਕੋਲ ਤਾਂ ਸਾਰਾ ਕੁਛ ਉਹਦੀ ਮੁੱਛ ਇੰਨਾ ਪ੍ਰਭਾਵ ਨਹੀਂ ਪਾਉਂਦੀ। ਜਿਹਦਾ ਬਾਣ ਬੂਣ ਵੇਚਿਆ ਵਾ ਲੰਡਰ ਆ, ਜਿਹਦੇ ਕੋਲ ਕੁਛ ਹੈ ਨਹੀਂ, ਭੁੱਖਾ ਮਰਦਾ, ਉਹਦੇ ਲੀੜੇ ਚੰਗੇ ਪਾਏ ਹੁੰਦੇ ਡਾਕਟਰ ਸਾਹਿਬ, ਉਹਦੀ ਮੁੱਛ ਆ ਜਿਹੜੀ ਉਹਦੀ ਮੁੱਛ ਖੜੀ ਸੋਹਣੀ ਲੱਗਦੀ ਆ। ਦੋ ਬੰਦਿਆਂ ਦੀਆਂ ਮੁੱਛਾਂ ਖੜੀਆਂ ਹੁੰਦੀਆਂ ਡਾਕਟਰ ਸਾਹਿਬ। ਹਾਂਜੀ ਹਾਂਜੀ
ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੇ ਵੀ ਬੀਬੀਆਂ ਦੇ ਹੱਡ ਗੋਡੇ ਦੁਖਦੇ ਆ, ਉਹਦਾ ਕੋਈ ਹੱਲ ਹੈਗਾ ਜੀ ਪਿੰਡਾਂ ਵਿੱਚ?
ਹਾਂਜੀ ਹਾਂਜੀ ਹਾਂਜੀ। ਮੈਂ ਦੱਸਣਾ ਚਾਹੁੰਦਾ ਜਿਹੜੀ ਆ ਅਸੀਂ ਬਿਮਾਰੀ ਆ, ਜਿਵੇਂ 50 ਸਾਲ ਤੋਂ ਵੱਧ ਬੰਦਾ ਹੋ ਜੇ, ਬੁੜੀ ਆ ਜਾਂ ਕੁੜੀ ਹਨਾ ਬਈ, ਬਿਰਧ ਬੰਦਿਆਂ ਦੇ ਗੋਡੇ ਦੁਖਦੇ ਆ, ਇਹਨਾਂ ਨੂੰ ਟੀਕੇ ਲਵਾਉਣ ਦੀ, ਗਰਮ ਪੱਟੀਆਂ ਮਲਣ ਦੀ, ਬਾਰੇ ਲਵਾਉਣ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ।
ਇਹਨਾਂ ਨੂੰ ਰਾਤ ਨੂੰ ਉੱਠਣੇ 11 ਵਜੇ ਡਾਕਟਰ ਸਾਹਿਬ, ਗੋਹਾ ਮਲਣ ਪਿੰਡੇ ਤੇ ਵੱਧ ਤੋਂ ਵੱਧ ਪਾਣੀ ਦੇ ਵਿੱਚ ਪਾ ਕੇ ਜਦੋਂ ਗੋਹਾ ਮਲਣ ਤੇ ਰਾਤ ਨੂੰ ਡਾਕਟਰ ਸਾਹਿਬ ਉੱਤੇ ਰਜਾਈ ਲੈ ਕੇ ਪੈ ਜਾਣ। ਬੁੜੀ ਆ ਕੁੜੀ ਜਿਹਦੇ ਗੋਡੇ ਦੁਖਦੇ ਆ ਉਹ ਇਹ ਕੰਮ ਕਰੇ ਤੇ
ਠੀਕ ਆ ਜੀ।
ਠੀਕ ਹੈ ਡਾਕਟਰ ਸਾਹਿਬ।
ਰਾਤ ਨੂੰ ਉੱਤੇ ਰਜਾਈ ਲੈ ਕੇ ਜਦੋਂ ਪੂਰਾ ਅੰਦਰ ਐ ਗੈਸ ਬਣ ਗਈ, ਸਰੀਰ ਨੇ ਖੂਨ ਨੇ ਸਰਕਲ ਕੀਤਾ, ਤੜਕੋ ਉੱਠ ਕੇ ਠੰਡੇ ਪਾਣੀ ਨਾਲ ਨਹਾਉਣੇ ਡਾਕਟਰ ਸਾਹਿਬ, ਗੋਡੇ ਤੜਕੋ ਹੀ ਤੁਸੀਂ ਮਹਿਸੂਸ ਕਰੋਗੇ ਵੀ ਜਿਹੜੇ ਗੋਡੇ ਆ ਤੁਹਾਡੇ ਹਟ ਜਾਣਗੇ ਡਾਕਟਰ ਸਾਹਿਬ। ਹਾਂਜੀ
ਡਾਕਟਰ ਸਾਹਿਬ, ਇੱਕ ਆਪਣਾ ਲਾਸਟ ਸਵਾਲ ਹੈ ਜੀ।
ਹਾਂਜੀ ਹਾਂਜੀ।
ਇੱਕ ਕ੍ਰਿਕਟ ਦਾ ਮੈਚ ਨਹੀਂ ਹੁੰਦਾ ਜਿਵੇਂ ਪਾਕਿਸਤਾਨ ਭਾਰਤ ਦਾ ਹੋ ਗਿਆ ਜੀ।
ਹਾਂ, ਵੱਡੇ ਪੱਧਰ ਤੇ ਮੈਚ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ।
ਉਹ ਜਿੱਤੇ ਜਿਹੜੀ ਮਰਜ਼ੀ ਤੇ ਆਪਣੇ ਖੁਸ਼ ਕਾਹਤੋਂ ਹੁੰਦੇ ਹੁੰਦੇ ਜੀ ਵੀ ਉਹ ਜਿੱਤ ਗਈ, ਆਹ ਜਿੱਤ ਗਈ।
ਹਾਂ, ਮੈਂ ਇਹ ਵੀ ਦੱਸਣਾ ਚਾਹੁੰਦਾ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਫੜ ਗਿਆ ਬਈ ਜਿਵੇਂ ਕੋਈ ਕ੍ਰਿਕਟ ਦਾ ਮੈਚ ਆ, ਕੋਈ ਵਾਰੀ ਪੰਜਾਬ ਜਿੱਤ ਗਿਆ, ਆਮ ਜਨਤਾ ਖੁਸ਼ ਹੋਈ ਜਾਂਦੀ ਆ, ਉਹ ਭੈਣ ਚੋ ਸਾਡਾ ਪੰਜਾਬ ਜਿੱਤ ਗਿਆ।
ਹਾਂਜੀ ਹਾਂਜੀ
ਆਮ ਜਨਤਾ ਨੂੰ ਭੈਣ ਚੋਦ ਨੂੰ ਚਾਹੀਦਾ ਬਈ ਜਿਹੜਾ ਆਪਣੇ ਲਈ ਚਾਹ ਗੁੜ ਸਸਤਾ ਹੋਵੇ, ਆਪਣੇ ਲਈ ਜਿਹੜਾ ਸਿਲੰਡਰ ਭਰਾਉਣੇ ਸਿਲੰਡਰ ਸਸਤਾ ਹੋਵੇ, ਘਰ ਦੀਆਂ ਜਿਹੜੀਆਂ ਵਸਤੂ ਉਹ ਵਾਲੀਆਂ ਸਸਤੀਆਂ ਹੋਣ, ਉਹਦਾ ਫਾਇਦਾ।
ਹਾਂਜੀ ਹਾਂਜੀ।
ਇਹ ਜਿਹੜੇ ਵੱਡੇ ਪੱਧਰ ਤੇ ਆ ਕੇ ਸਰਕਾਰ ਸਾਡੀ ਐਂ ਕਰੀ ਜਾਂਦੀ ਹੈ, ਇਹ ਆਮ ਜਨਤਾ ਭੈਣ ਚੋਦ ਐਵੇਂ ਖੁਸ਼ ਹੋਈ ਜਾਂਦੀ। ਆਮ ਜਨਤਾ ਨੂੰ ਚਾਹੀਦਾ ਬਈ ਧਰਨੇ ਦੇਣ, ਸਾਡੀਆਂ ਜਿਹੜੀਆਂ ਘਰੇ ਵਸਤੂ ਚਾਹੀਦੀ ਆ ਉਹ ਵਸਤੂਆਂ ਸਸਤੀਆਂ ਹੋਣ, ਉਹਦੇ ਵਾਸਤੇ ਖੁਸ਼ ਹੋਣ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ।
ਠੀਕ ਆ ਡਾਕਟਰ ਸਾਹਿਬ।
ਹਾਂਜੀ ਹਾਂਜੀ
ਆਪਣੇ ਆਹੀ ਸਵਾਲ ਸੀ ਜੀ ਅੱਜ।
ਹਾਂਜੀ। ਸਵਾਲ ਸਰ ਨਿਬੜ ਗਏ?
ਹਾਂਜੀ ਹਾਂਜੀ ਹਾਂਜੀ, ਨਿਬੜ ਗਏ ਜੀ, ਨਿਬੜ ਗਏ।
ਠੀਕ ਹੈ ਜੀ, ਠੀਕ ਆ। ਤੇ ਸਾਡੀ ਇਹ ਜਿਹੜਾ ਚੈਨਲ ਆ Professor Jatt, ਇਹਦੇ ਰਾਹੀਂ ਅਸੀਂ ਤੁਹਾਨੂੰ ਜਾਗਰੂਕ ਕਰਦੇ ਰਹਾਂਗੇ। ਜਿਹੜੇ ਮੁੰਡੇ ਕੁੜੀਆਂ ਉਹਨਾਂ ਦੇ ਵੀ ਅਸੀਂ ਦੁੱਖ ਦੱਸਾਂਗੇ, ਤੇ ਜਾਂ ਪਿੰਡ ਦੀਆਂ ਜਿਹੜੀਆਂ ਬੁੜੀਆਂ ਕੁੜੀਆਂ ਜਾਂ ਕੋਈ ਹੋਰ ਆ, ਸਾਰੇ ਜੇ ਜਿੰਨਾ ਸਾਥ ਹੋ ਸਕੇ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਦਾ ਤੇਲ ਮਚਾ ਮਚਾ ਕੇ ਤੁਹਾਨੂੰ ਨਾ ਅਸੀਂ ਐ ਹਨੇਰੇ ਦੇ ਵਿੱਚੋਂ ਕੱਢ ਦਿਆਂਗੇ। ਸਾਡੇ ਨਾਲ ਬਣੇ ਰਹੋ ਕਿਸਾਨ ਬਾਣੀ ਚੈਨਲ ਤੇ, Professor Jatt ਚੈਨਲ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਸਾਰਿਆਂ ਨੂੰ ਫਤਿਹ ਬੁਲਾ ਦਿਓ।
ਫਤਿਹ ਜੀ,
ਫਤਿਹ ਆ ਜੀ, ਫਤਿਹ।
ਹਾਂਜੀ ਹਾਂਜੀ, ਕੱਟ ਦੇ।
ਫਤਿਹ ਸਾਰਿਆਂ ਨੂੰ।